ਬਿਕਰਮਜੀਤ ਸਿੰਘ ਮਜੀਠੀਆ ਫਿਲਹਾਲ ਸਿਆਸੀ ਬਿਆਨਬਾਜ਼ੀ, ਟੀਕਾ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਜੇ ਗੱਲ ਕੀਤੀ ਜਾਵੇ ਮਜੀਠੀਆ ਦੀ ਤਾਂ ਕਹਿੰਦੇ ਨੇ ਕਿ ਦਲ ਬਦਲੂਆਂ ਦਾ ਹੁਣ ਇਹੀ ਕੰਮ ਹੈ, ਇਧਰੋਂ ਉਧਰ ਤੇ ਉਧਰੋਂ ਇੱਧਰ। ਰਵਨੀਤ ਬਿੱਟੂ ਨੂੰ ਟਾਰਗੇਟ ਕਰਦੇ ਨੇ ਔਰ ਸਿੱਧੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੇ ਨੇ। ਪਰ ਕੀ ਅਕਾਲੀ ਦਲ ਵੀ ਇਹੀ ਇਹੀ ਸਭ ਕੁਝ ਨਹੀਂ ਕਰ ਰਿਹਾ? ਕੀ ਅਕਾਲੀ ਦਲ ਵੀ ਦਲ ਬਦਲੂਆਂ ਨੂੰ ਵਾਪਸ ਨਹੀਂ ਲਿਆ ਰਿਹਾ? ਉਹ ਸਾਰੇ ਦਲ ਬਦਲੂ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ ਸੀ, ਜਿਹੜੇ ਅਕਾਲੀ ਦਲ ਨੂੰ ਇਕੱਲਿਆਂ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਅਕਾਲੀ ਦਲ ਹੁਣ ਵਾਪਸ ਲਿਆ ਰਿਹਾ। ਭਾਜਪਾ ਤੋਂ ਛੱਡੇ ਹੋਏ ਲੀਡਰਾਂ ਨੂੰ ਅਕਾਲੀ ਦਲ ਵਾਪਸ ਆਪਣੀ ਪਾਰਟੀ ਦੇ ਵਿੱਚ ਲੈ ਰਿਹਾ ਆ। ਹੁਣ ਦਲ ਬਦਲੂਆਂ ਨੂੰ ਪਾਰਟੀ ਦੇ ਵਿੱਚ ਜ਼ਿਆਦਾ ਕੌਣ ਲਿਆ ਰਿਹਾ, ਇਹਦੇ ਉੱਤੇ ਸਵਾਲ ਖੜੇ ਹੁੰਦੇ ਨੇ। ਬਿਕਰਮ ਸਿੰਘ ਮਜੀਠੀਆ ਜ਼ਰੂਰ ਕਾਂਗਰਸ ਪਾਰਟੀ ਦੇ ਉੱਤੇ ਤੰਜ ਕੱਸ ਰਹੇ ਨੇ, ਰਵਨੀਤ ਸਿੰਘ ਬਿੱਟੂ ਉੱਤੇ ਤੰਜ ਕੱਸ ਰਹੇ ਨੇ। ਕਹਿੰਦੇ ਨੇ ਕਿ ਜਿਹੜੇ ਕਹਿੰਦੇ ਸੀ ਜੁੱਤੀ ਨਹੀਂ ਮਾਰਦਾ ਇਸ ਪਾਰਟੀ ਨੂੰ, ਉਸ ਪਾਰਟੀ ਦੇ ਵਿੱਚ ਜਾ ਰਹੇ ਨੇ। ਉਹੀ ਬਿਕਰਮ ਸਿੰਘ ਮਜੀਠੀਆ ਸ਼ਾਇਦ ਇਹ ਭੁੱਲਦੇ ਜਾ ਰਹੇ ਨੇ ਕਿ ਉਹੀ ਸ਼੍ਰੋਮਣੀ ਅਕਾਲੀ ਦਲ ਆਪਣੇ ਦਲ ਬਦਲੂ ਲੀਡਰਾਂ ਨੂੰ ਪਾਰਟੀ ਦੇ ਅੰਦਰ ਘਰ ਵਾਪਸੀ ਕਰਵਾ ਰਹੇ ਨੇ। ਯਾਨੀ ਕਿ ਜਿਹੜੇ ਲੀਡਰ ਪਾਰਟੀ ਛੱਡ ਕੇ ਜਾ ਚੁੱਕੇ ਸੀ ਉਹਨਾਂ ਨੂੰ ਘਰ ਵਾਪਸੀ ਕਰਾਈ ਗਈ ਹੈ, ਜਿਨ੍ਹਾਂ ਨੂੰ ਕੱਢ ਦਿੱਤਾ ਗਿਆ ਸੀ ਉਹਨਾਂ ਨੂੰ ਘਰ ਵਾਪਸ ਲਿਆਂਦਾ ਗਿਆ ਆ। ਸ਼੍ਰੋਮਣੀ ਅਕਾਲੀ ਦਲ ਵੀ ਕੋਈ ਵੱਖਰਾ ਪੈਂਤੜਾ ਨਹੀਂ ਅਪਣਾ ਰਹੀ, ਸ਼੍ਰੋਮਣੀ ਅਕਾਲੀ ਦਲ ਦੇ ਕੋਲ ਵੀ ਕੋਈ ਵੱਖਰੀ ਰਣਨੀਤੀ ਨਹੀਂ ਹੈ। ਇਸ ਵੇਲੇ ਨੰਬਰ ਗੇਮ ਚੱਲਦੀ ਪਈ ਹੈ ਜੋ ਪ੍ਰਤੀਤ ਵੀ ਹੋ ਰਹੀ ਹੈ। ਹੁਣ ਤਾਂ ਇਧਰੋਂ ਉਧਰੋਂ ਜਿਹੜਾ ਲੀਡਰ ਲੱਭਦਾ ਆ, ਜਿਹੜਾ ਵੋਟ ਬਟੋਰ ਸਕਦਾ, ਉਹਨੂੰ ਚੱਕਣ ਦੀ ਹੋੜ ਲੱਗੀ ਹੋਈ ਹੈ। ਤੇ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹ ਭੁੱਲ ਗਿਆ ਕਿ ਉਹ ਵੀ ਇਹੀ ਕੁਝ ਕਰਦੇ ਪ੍ਰਤੀਤ ਹੋ ਰਹੇ ਨੇ। ਉਹ ਇੱਕ ਕਹਾਵਤ ਹੈ, ਕਹਿੰਦੇ ਜਿਨ੍ਹਾਂ ਦੇ ਆਪਣੇ ਘਰ ਕੱਚ ਦੇ ਹੁੰਦੇ ਨੇ ਉਹ ਦੂਸਰਿਆਂ ਦੇ ਘਰਾਂ ਤੇ ਪੱਥਰ ਨਹੀਂ ਸੱਟਿਆ ਕਰਦੇ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਸ਼ਾਇਦ ਇਹ ਸਮਝ ਜਾਣਾ ਚਾਹੀਦਾ ਆ। ਤੇ ਹੁਣ ਜੋ ਟਿੱਪਣੀ ਹੋ ਰਹੀ ਹੈ, ਜ਼ਾਹਿਰ ਤੌਰ ਦੇ ਉੱਤੇ ਬਹੁਤ ਸਵਾਲ ਖੜੇ ਹੁੰਦੇ ਸੀ ਜਦੋਂ ਰਵਨੀਤ ਬਿੱਟੂ ਇਹ ਬਿਆਨ ਦਿੰਦੇ ਨੇ ਕਿ ਇਹੋ ਜਿਹੇ ਲੀਡਰਾਂ ਦੇ ਨਾਲ ਮੈਂ ਕੀ ਬਹਿਣਾ, ਇਹਨਾਂ ਨੂੰ ਤਾਂ ਮੈਂ ਜੁੱਤੀ ਨਹੀਂ ਮਾਰਦਾ। ਔਰ ਉਹ ਹੁਣ ਉਸੇ ਪਾਰਟੀ ਦੇ ਵਿੱਚ ਜਾ ਕੇ ਉਸੇ ਪਾਰਟੀ ਦੇ ਸੋਹਲੇ ਗਾ ਰਹੇ ਨੇ, ਉਹੀ ਲੀਡਰਾਂ ਦੇ ਨਾਲ ਬੈਠ ਕੇ ਉਹੀ ਲੀਡਰਾਂ ਦੇ ਨਾਲ ਹੁਣ ਚਾਹ ਦੇ ਕੱਪ ਸਾਂਝੇ ਹੋ ਰਹੇ ਨੇ। ਰਵ ਰਵਨੀਤ ਬਿੱਟੂ ਦੇ ਉੱਤੇ ਸਵਾਲ ਤਾਂ ਬੇਸ਼ੱਕ ਖੜਦੇ ਨੇ, ਪਰ ਜਦੋਂ ਇਸ ਗੱਲ ਦੀ ਵਕਾਲਤ, ਇਸ ਗੱਲ ਦੀ ਖਿਲਾਫਤ ਬਿਕਰਮ ਸਿੰਘ ਮਜੀਠੀਆ ਜਾਂ ਅਕਾਲੀ ਦਲ ਦਾ ਕੋਈ ਹੋਰ ਲੀਡਰ ਕਰਦਾ, ਉਦੋਂ ਕਾਊਂਟਰ ਪਾਰਟ ਤੇ ਇਸ ਪਾਰਟੀ ਦੇ ਉੱਤੇ ਯਾਨੀ ਕਿ ਪੰਥਕ ਧਿਰ ਦੇ ਉੱਤੇ ਵੀ ਸਵਾਲ ਖੜਨ ਲੱਗਦੇ ਨੇ ਕਿ ਤੁਸੀਂ ਕਿਹੜਾ ਕੁਝ ਵੱਖਰਾ ਕਰ ਰਹੇ ਹੋ। ਖੈਰ, ਰਵਨੀਤ ਬਿੱਟੂ ਨੇ ਜੋ ਕੁਝ ਕੀਤਾ, ਹੁਣ ਤੱਕ ਰਵਨੀਤ ਬਿੱਟੂ ਦੇ ਉੱਤੇ ਬਹੁਤ ਸਾਰੇ ਤੰਜ ਕੱਸੇ ਜਾ ਚੁੱਕੇ ਨੇ ਔਰ ਸ਼ਾਇਦ ਰਵਨੀਤ ਬਿੱਟੂ ਆਪਣੀ ਫੈਨ ਫੋਲੋਇੰਗ ਵੀ ਗਵਾ ਚੁੱਕੇ ਨੇ। ਔਰ ਹੁਣ ਰਵਨੀਤ ਬਿੱਟੂ ਦਾ ਸਿਆਸੀ ਕਰੀਅਰ ਕੀ ਕਹਿੰਦਾ, ਆਉਣ ਵਾਲਾ ਸਮਾਂ ਦੱਸੇਗਾ। ਭਾਵੇਂ ਰਵਨੀਤ ਬਿੱਟੂ ਤੇ ਇਲਜ਼ਾਮ ਨੇ ਕਿ ਆਪਣੇ ਦਾਦਾ ਜੀ ਦੀ ਲੈਗੇਸੀ ਉਹਨਾਂ ਨੇ ਛਿੱਕੇ ਟੰਗ ਦਿੱਤੀ, ਉਹ ਭਾਵੇਂ ਲੈਗੇਸੀ ਜਿਸ ਤਰ੍ਹਾਂ ਦੀ ਮਰਜ਼ੀ ਰਹੀ ਹੋਵੇ, ਇਹ ਡਿਬੇਟੇਬਲ ਟੌਪਿਕ ਆ, ਪਰ ਜ਼ਰੂਰ ਜਿਸ ਗੱਲ ਦਾ ਹਵਾਲਾ ਦਿੱਤਾ ਜਾਂਦਾ ਸੀ ਰਵਨੀਤ ਬਿੱਟੂ ਵੱਲੋਂ, ਉਸ ਨੂੰ ਇੱਕ ਵਾਰ ਤਾਂ ਸਿਰੇ ਤੋਂ ਦਰਕਨਾਰ ਕਰ ਦਿੱਤਾ ਗਿਆ। ਪਰ ਇਸ ਸਭ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਜਿਹੜੇ ਰਵਨੀਤ ਸਿੰਘ ਬਿੱਟੂ ਦੇ ਉੱਤੇ ਤੰਜ ਕੱਸਦੇ ਨੇ, ਉਹਨਾਂ ਨੂੰ ਵੀ ਇੱਕ ਵਾਰ ਸ਼ਾਇਦ ਆਪਣੀ ਪੀੜ੍ਹੀ ਹੇਠ ਸੋਟਾ ਫੇਰ ਲੈਣਾ ਚਾਹੀਦਾ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਸਿਆਸਤ ਅੰਦਰ ਉਹ ਪਤਾ ਲੱਗਦਾ ਰਹੇਗਾ। ਪਰ ਫਿਲਹਾਲ ਜੋ ਸਟੇਜ ਦੇ ਉੱਤੇ ਹੋਇਆ, ਬਿਕਰਮ ਸਿੰਘ ਮਜੀਠੀਆ ਨੇ ਜਿਸ ਰੌਂ ਦੇ ਵਿੱਚ ਆ ਕੇ ਦਲ ਬਦਲੂਆਂ ਦੇ ਉੱਤੇ ਤੰਜ ਕੱਸੇ ਨੇ, ਕੀ ਬੋਲੇ ਨੇ, ਆਓ ਸੁਣਦੇ ਹਾਂ।
ਹੁਣ ਤਾਂ ਪੁੱਛਣਾ ਪੈਂਦਾ ਕਈ ਵਾਰੀ ਕਿ ਭਾਈ ਇਹ ਪਾਰਟੀ ਕਿਹੜੀ 'ਚ ਹੈ। ਆ ਜਿੰਨੇ ਵੀ ਵੱਡੇ ਚਿਹਰੇ ਨੇ ਨਾ, ਆ ਬਿੱਟੂ ਦੀ ਤਾਂ ਕਮਾਲ ਹੀ ਹੋ ਗਈ। ਮੈਂ ਤਾਂ ਉਹਨੂੰ ਨਵੇਂ ਜ਼ਮਾਨੇ ਦਾ ਬਿੱਟਾ ਹੀ ਸਮਝਦਾ।
ਮੈਨੂੰ ਲੱਗਦਾ ਸਿਕਿਉਰਿਟੀ ਪਿੱਛੇ, ਪਤਾ ਨਹੀਂ ਕਿਸ ਚੱਕਰ ਪਿੱਛੇ ਕਿਹੜੀ ਕਿਹੜੀਆਂ ਗੱਲਾਂ ਕਹਿੰਦਾ। ਜਿਹੜਾ ਇੱਕ ਵਾਰੀ ਉਹਦਾ ਇੰਟਰਵਿਊ ਤੁਸੀਂ ਵੇਖਿਆ ਹੋਣਾ, ਇੱਕ ਗਰੇਵਾਲ ਸਾਹਿਬ ਨੇ ਭਾਜਪਾ ਦੇ, ਉਹਦੇ ਨਾਲ ਇੰਟਰਵਿਊ ਲਿਆ, ਕਹਿੰਦਾ ਇਹ ਜਿਹਿਆਂ ਤੇ ਤਾਂ ਮੈਂ ਜੁੱਤੀ ਮਾਰਾਂ, ਮੈਂ ਗੱਲ ਨਾ ਕਰਾਂ। ਹੁਣ ਭਾਈ ਜਾ ਕੇ ਉਹਨਾਂ ਦੀ ਗਲਵੱਕੜੀ 'ਚ ਬਹਿ ਗਿਆ, ਉਹਨਾਂ ਦੀ ਝੋਲੀ ਅੱਡ ਕੇ ਉਹਨਾਂ ਨਾਲ ਚੜ੍ਹ ਗਿਆ ਗੱਡੀ 'ਚ। ਕੋਈ ਸ਼ਰਮ ਹੈ ਕਿ ਨਹੀਂ ਹੈ? ਲੋਕਾਂ ਨੂੰ ਆਉਂਦੀ ਹੈ, ਇਹੋ ਜਿਹੇ ਲੀਡਰਾਂ ਨੂੰ। ਸਾਨੂੰ ਆਪ ਨੂੰ ਆਉਂਦੀ ਹੈ ਕਿ ਸਾਡਾ ਕਿਰਦਾਰ ਕਿੱਡਾ ਡਿੱਗ ਗਿਆ, ਕੀ ਲੋਕਾਂ ਨੂੰ ਵਿਸ਼ਵਾਸ ਸਾਡੀ ਗੱਲ ਦਾ ਰਹਿ ਜਾ। ਅੱਗੇ ਲੀਡਰਾਂ ਦੀ ਕਿੰਨੀ ਕੁ ਲੋਕ ਇੱਜ਼ਤ ਕਰਦੇ, ਉਹ ਤਾਂ ਰੋਜ਼ WhatsApp ਤੇ ਆਉਂਦਾ ਹੀ ਆ, ਮਗਰ ਜਦ ਇਹ ਜੇ ਕਰਦੇ, ਜਿਹੜਾ ਹੁਣ ਪਿਛਲੇ ਛੇ ਮਹੀਨਿਆਂ 'ਚ ਤਿੰਨ ਪਾਰਟੀ ਬਦਲ ਗਿਆ ਹੋਵੇ, ਜਿਹਨੇ ਵੇਖੋ ਕਮਾਲ ਦੀ ਗੱਲ, ਉਹ ਅਰੁੰਗਲ, ਉਹਨੇ ਸ਼ਿਕਾਇਤ ਦਰਜ ਕੀਤੀ ਕਿ ਸਾਨੂੰ ਭਾਜਪਾ ਦੇ ਹੋਮ ਮਿਨਿਸਟਰ ਨੇ ਪੱਚੀ ਪੱਚੀ ਕਰੋੜ ਦਾ ਆਫਰ ਦਿੱਤਾ ਸੀ, ਤੇ ਅੱਜ ਸਾਲ ਬਾਅਦ ਜਿਹਨੇ ਸ਼ਿਕਾਇਤ ਕਰਤਾ ਉਹੀ ਭਾਜਪਾ 'ਚ ਚਲੇ ਗਏ। ਹੁਣ ਕੀ ਕਵਾਂਗੇ ਕਿ ਪੰਜਾਬ ਦੇਤਾ ਕਿ ਸੌਦਾ ਕਿਵੇਂ ਨਿਬੜ ਗਿਆ? ਭਾਈ ਲੋਕਾਂ ਨੂੰ ਵੀ ਤਾਂ ਦੱਸਦਾ, ਉਦੋਂ ਤਾਂ ਤੂੰ ਰੌਲਾ ਪਾਉਂਦਾ ਸੀ, ਸ਼ਿਕਾਇਤ ਕਰਦਾ ਸੀ। ਅੱਜ ਜਦ ਇਹੋ ਜਿਹੇ ਹਾਲਾਤ ਬਣ ਜਾਣ ਤੇ ਭਾਈ ਸਾਹਿਬ ਲੋਕਾਂ ਦਾ ਕਾਹਦਾ ਭਰੋਸਾ ਰਹਿ ਜਾਣਾ? ਇਸ ਲਈ ਮੈਂ ਲੰਮੀ ਚੌੜੀ ਗੱਲ ਨਹੀਂ, ਗੱਲਾਂ ਸਾਰਿਆਂ ਨੇ ਬੜੀ ਕੀਤੀ, ਅੱਗੇ ਸਮਾਂ ਮਿਲੂਗਾ, ਮਗਰ ਅੱਜ ਮੈਂ ਬੇਨਤੀ ਕਰਦਾ ਕਿ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਅੱਜ ਸਾਨੂੰ ਵੀ ਪਿੰਡਾਂ 'ਚ ਆ ਬੈਠੇ ਬੰਟੀ ਹੁਰੀ ਆ, ਹੋਰ ਬੈਠੇ ਆ ਸਾਡੇ ਮਸੀਹ ਭਾਈਚਾਰੇ ਵਾਲੇ। ਜਦ ਮੈਨੂੰ ਯਾਦ ਆ ਸੀ ਭਾਜਪਾ ਦੇ ਸਿੰਬਲ ਨਾਲ ਜੋਸ਼ੀ ਸਾਹਿਬ ਲੜਦੇ ਸੀ ਨਾ, ਉਹੀ ਪਿੰਡ ਜਦੋਂ ਸਾਡੀ ਵੋਟਾਂ ਹੁੰਦੀ ਸੀ ਪੰਜ ਸੌ ਤੇ ਜਿੱਤਦੇ ਸੀ, ਜਦੋਂ ਐਮਪੀ ਵਾਲੀ ਲੜਦੇ ਸੀ ਪਤਾ ਨਹੀਂ ਕੀ ਕੰਮ ਚੱਕਰ ਹੁੰਦਾ ਸੀਗਾ, ਪੰਜ ਵੋਟਾਂ ਤੇ ਹਾਰ ਜਾਂਦੇ ਸਨ। ਤੇ ਮੈਂ ਜਾ ਕੇ ਕਹਿਣਾ, ਮੈਂ ਯਾਰਾ ਕੀ ਕੀਤਾ ਨੇ ਭਾਜੀ ਤੁਹਾਡੇ ਨਾਲ ਆ, ਸਾਨੂੰ ਵੀ ਘਾਊ ਮਾਊ ਹੋਣਾ ਕਿ ਨਾਲ ਪਤਾ ਨਹੀਂ ਕਿਵੇਂ ਗਾਂਹ ਕੀ ਕਰਨਗੇ, ਉਦੋਂ ਹੀ ਪਤਾ ਲੱਗਦਾ ਸਾਡੀ ਵੋਟਾਂ ਫੇਰ ਆਉਂਦੀ ਆ, ਫੇਰ ਪੰਜ ਸੌ ਤੋਂ ਜਿੱਤ ਜਾਂਦੀ। ਇਹ ਭਾਈ ਤੁਹਾਨੂੰ ਵੀ ਬੇਨਤੀ ਆ, ਹੁਣ ਤਾਂ ਪਾਹਾ ਵੱਢਿਆ ਗਿਆ, ਮਸਲਾ ਹੱਲ ਹੋ ਗਿਆ। ਇਹ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਹੁਣ ਨਾ ਕੋਈ ਕੋਈ ਐਵੇਂ ਵਿਰੋਧੀ ਕਰੀ ਜਾਂਦੇ ਸਮਝੌਤਾ ਸਮਝੌਤਾ, ਭਾਈ ਕੋਈ ਸਮਝੌਤਾ ਨਹੀਂ। ਠੋਕ ਕੇ ਗੱਲ ਕੀਤੀ ਆ ਕਿ ਪੰਜਾਬ ਪਹਿਲਾਂ ਤੇ ਸਮਝੌਤੇ ਮਗਰੋਂ। ਗੱਲ ਕਿਸਾਨ ਦੀ ਕਰੋ, ਗੱਲ ਐਮਐਸਪੀ ਦੀ ਕਰੋ, ਗੱਲ ਧੱਕੇਸ਼ਾਹੀ ਦੀ ਜੋ ਤੁਸੀਂ ਕੀਤੀ ਆ ਉਹਦੀ ਕਰੋ। ਜਦ ਤੱਕ ਇਹ ਮੁੱਦੇ ਪੰਜਾਬ ਦੇ ਐਡਰੈਸ ਨਹੀਂ ਹੋਣੇ, ਕੋਈ ਸਮਝੌਤਾ ਨਹੀਂ। ਤੁਸੀਂ ਵੱਡੀ ਸ਼ਰਾਰਤ ਵੇਖੋ।
Subscribe to One India channel and never miss an update.